ਮਤਮੰਤ ਤੋਂ ਇਹ ਐਕਸ ਜਿਹੜਾ ਮਾਉਨਾ ਸੀ। ਸਾਡੇ ਕੋਲ ਤੇੱਤ ਨੇ ਆਇਆ ਸੀ ਜਿਹੜਾ ਟੈਂਸ਼ਨਲ ਸਕੂਲ ਦੇ ਕੋਲ ਹੋਇਆ ਸੀ ਵਾਲੇ ਦੇ ਕੋਲ। ਦੋ ਪੇਸ਼ੈਂਟ ਆਈ ਸੀ 올ਡੇਸਟ ਕਪਲ ਸੀਗਾ। ਇਸ ਨੂੰ ਸਪੈਸ਼ਲ ਆਮ ਡਾਕਟਰ ਦੇ ਕੇ ਅਸੰਗਤਾ ਫਾਲੋ ਕਰ ਰਹੇ ਸੀ ਕਿ ਸਰੱਤ ਕਰਾਉਣਾ ਦੀ ਵਾਈਫ 55 ਦੀ ਸੀ। ਕੀ ਹਾਲ ਹੈ? ਇੱਕ ਪੇਸ਼ੈਂਟ ਦਾ ਥੋੜਾ ਟਿਕ ਲੱਗ ਗਿਆ ਸੀ ਉਹਨੂੰ ਰੈਫਰ ਕੀਤਾ ਆ ਇੱਕ ਨਵੀਂ ਪੇਸ਼ੈਂਟ ਸੀ ਉਹ ਡਾਇਗਨੋਸਿਸ ਜੀ ਦਾ। ਡਾਇਗਨੋਸਿਸ ਨੋ ਪ੍ਰੋਬਲਮ। ਜਿਹੜੇ ਜਗਾਂ ਜਿਹੜੇ ਆਇਆ ਸੀ ਕਿ ਕਨੈਕਟ ਗੱਪ ਤੇ ਨਵਾਂ ਅਰਮੰਗਰ ਸਿਟੀ ਪਰ ਨੈਕਰੇ ਦੇ ਚਨਵਲ ਲਾਵਾਣਾ ਹਾਂ ਹਾਂ ਜੀ ਸਰ ਕੀ ਨਾਮ ਹੈ ਹੈਰੋਨਜੀ ਐਸਐਸ ਸਰਪੇਨਦਾਲ ਜੀ ਤੇ ਅਸਟਾ ਸਟੇਨ ਸਾਲਾਈ ਇੱਕ ਐਕਸੀਡੈਂਟ ਕੇਸ ਆਇਆ ਵਰਤੀ ਮਾਮਲਾ ਕੋ ਉਹ ਮਾਮਲਾ ਇਹ ਆ ਜੀ ਪੱਖਰੇ ਵਾਲੇ ਕੱਟ ਤੋਂ ਮੋਟਰਸਾਈਕਲ ਕਰ ਰਿਆ ਸੀਗਾ ਤੇ ਪਿੱਛੋਂ ਗੱਡੀ ਆ ਰਹੀ ਦੀ ਆਹ ਕੌਣ ਕੌਣ ਸੀਗੇ ਦੋਨੇ ਬੱਚੋ ਠੀਕੇ ਜੀ ਇੱਕ ਲੇਡੀ ਸੀ ਜੀ ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ ਤੇ ਆਪਣੇ ਲੋਹਿਆਣਾ ਸਾਈਡ ਤੋਂ ਮਾਨਕੀ ਜਾ ਰਹੇ ਸੀ ਕਿਸੇ ਘੋਗ ਤੇ ਤੇ ਰਾਸੇ ਜੇ ਇਹਨਾਂ ਨੇ ਸਮਝ ਆ ਬਲ ਅ ਕਿਸ ਗੱਡੀ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ ਜਾਂ ਇਹ ਕਿਸ ਚੀਜ਼ ਦੇ ਸੀਗੇ ਇਹ ਜਿਹੜੇ ਦੋ ਜੁੜਾ ਇਹ ਬੁੱਕ ਸੀਗੇ ਜੀ ਇਹ ਸੀਗੇ ਆਪਣੇ ਮੋਟਰਸਾਈਕਲ ਤੇ ਜੀ ਤੇ ਇੱਕ ਸ਼ਕਤਕਾਰ ਵੀ ਸੀ ਜੋ ਕਿ ਥਾਣੇ ਦੇ ਹਵਾਲੇ ਕਰਤੀ ਜੀ ਰੱਖ ਲੈ ਤੇ ਥਾਣੇ ਵਾਲੇ ਕਾਰਵਾਈ ਕਰ ਰਹੇ ਸੀ ਇਹਦੇ ਕਿੰਨਿਆ ਕੇ ਸੱਟਾਂ ਨੇ ਫਰਕ ਤਾਂ ਇਹ ਆਪਣੇ ਹਰ ਹਾਲ ਤੇ ਐਸਐਸਜੀ ਦੇ ਰੈਗੂਲੇਸ਼ਨ ਆ ਗਏ ਤੇ ਉਹਦਾ ਕੱਲੀ ਜੱਫੀ ਜਿਹੜੀ ਜਿਹੜੀ ਬਜ਼ੁਰਗ ਬੀਬੀ ਨੇ ਉਹ ਕਿੱਦਾਂ ਨੇ ਬਜ਼ੁਰਗ ਬੀਬੀ ਜਿਹਦਾ ਸਿਹਤ ਜਿਆਦਾ ਠੋਡਾ ਮੇਰਾ ਲਿਖਿਆ ਜੋ ਮੁਸ਼ਕਲ ਆ ਯੋਨਾਂ ਤੇ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ ਉਹਨਾਂ ਦੇ ਵੀ ਹਰਤਾ ਹੈਗੀਆਂ ਨੇ ਪਰ ਮੂੰਹ ਮੂੰਹ ਤੇ ਜਾਣਾ ਨਹੀਂ ਉਹ ਵੀ ਹੱਦ ਤੱਕ ਗੱਲ ਕਰਾ ਦੇ ਸਮਝਾ ਲਈ ਉੜੈਕ ਨੂੰ ਹੋਇਆ ਸੀ ਹਾਂਜੀ ਇਹਨਾਂ ਮਤਲਬ ਮਿਲਕ ਚੰਦਰਾਪਿੰਡ ਤੋਂ ਉਹਨਾਂ ਗੁਰੂ ਪੀਚਿੰਗ ਆਪਣੀ ਮਿਸ਼ਨ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੇਨਰ ਸਕੂਲ ਦੇ ਮੋੜ ਦੇ ਉੱਪਰ ਭਿਆਨਕ ਐਕਸੀਡੈਂਟ ਹੋਇਆ ਜਿਹਦੇ ਵਿੱਚ ਉਹਨਾਂ ਦੀ ਪਤਨੀ ਡੈੱਟ ਹੋ ਗਈ ਕਿਸ ਗੱਡੀ ਨਾਲ ਹੋਇਆ ਜਾਂਦੀ ਇਹ ਵੀ ਬੜੀ ਗੱਡੀ ਕਿਚੂ ਨੂੰ ਤੱਕੀ ਲੈ ਕੇ ਤੇ ਗੱਡੀ ਰਸਟਾਂ ਖਾਣੇ ਇਹ ਹਾਲਾਤ ਉਹਨਾਂ ਦੇ ਬਦਨੀ ਦੇ ਬਾਰੇ ਹਾਲੇ ਤੱਕ ਉੱਤਾਂ ਅਜੋ ਆ ਵੇਖ ਕਰ ਗਏ 33% ਦੇ ਵਿੱਚ Türkçe'ler gibi yani. O da hep bir cahil. Canavari bayıklığı. Onlar o